ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਪੰਜਾਬ ਦੇ ਖਾਸ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੋਏ ਹਾਂ ਤੇ ਸਾਡੇ ਨਾਲ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸ਼ੁਕਰੀਆ।
ਅੱਜ ਸੀਐਮ ਮਾਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਸ ਦੇ ਵਿੱਚ ਉਹਨਾਂ ਨੇ ਪਿਛਲੇ 15 ਸਾਲਾਂ ਦਾ ਜਿਹੜਾ ਐਸਡੀਆਰਐਫ ਦਾ ਫੰਡ ਸੀ, ਉਹਨੂੰ ਲੈ ਕੇ ਹਿਸਾਬ ਕਿਤਾਬ ਹੈ ਜਿਹੜਾ ਮੀਡੀਆ ਸਾਹਮਣੇ ਦੱਸਿਆ ਤੇ ਪੰਜਾਬ ਦੇ ਵਾਸੀਆਂ ਸਾਹਮਣੇ ਦੱਸਿਆ। ਇਸ ਨੂੰ ਲੈ ਕੇ ਵੀ ਗੱਲ ਕਰਾਂਗੇ। ਪਾਕਿਸਤਾਨ ਦੇ ਭਾਰਤ ਨਾਲ ਮੈਚ ਉੱਤੇ ਵੀ ਉਹਨਾਂ ਨੇ ਤੰਜ ਕੱਸਿਆ। ਸਰ, ਜਿਵੇਂ ਉਹਨਾਂ ਨੇ ਅੱਜ 15,000 ਕਰੋੜ ਦਾ ਹਿਸਾਬ ਕਿਤਾਬ ਦਿੱਤਾ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਜਿਸ ਤਰ੍ਹਾਂ ਦੀ ਆਲੋਚਨਾ ਦਾ ਸਰਕਾਰ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ ਸਾਰੀਆਂ ਹੀ ਵਿਰੋਧੀ ਪਾਰਟੀਆਂ ਵੱਲੋਂ, ਔਰ ਕਿਹਾ ਜਾ ਰਿਹਾ ਸੀਗਾ ਕਿ 12,000 ਕਰੋੜ ਰੁਪਈਆ ਜਿਹੜਾ ਐਸਡੀਆਰਐਫ ਦਾ ਆਲਰੇਡੀ ਪੰਜਾਬ ਸਰਕਾਰ ਦੀ ਕਿੱਟੀ ਦੇ ਵਿੱਚ ਹੈ, ਤੋ ਉਸ ਨੂੰ ਲੈ ਕੇ ਮੁੱਖ ਮੰਤਰੀ ਨੇ ਖੁਦ ਹੁਣ ਫਰੰਟ ਜਿਹੜਾ ਹੈ ਉਹ ਸੰਭਾਲ ਲਿਆ। ਸੋ ਇੱਕ ਤਾਂ ਉਹਨਾਂ ਨੇ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਕੱਲ੍ਹ ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਦਾ ਜਿਹੜਾ ਕਾਰਜਕਾਲ ਹੈ ਉਸ ਦੇ 3 ਸਾਲਾਂ ਦੇ ਵਿੱਚ 1582 ਕਰੋੜ ਰੁਪਇਆ ਜਿਹੜਾ ਸੀ ਉਹ ਮਿਲਿਆ ਸੀਗਾ। ਸੋ ਅੱਜ ਉਹਨਾਂ ਨੇ ਜਿਹੜੀ ਕੱਲ੍ਹ ਅਸੀਂ ਵੀ ਆਪਣੀ ਗੱਲਬਾਤ ਦੇ ਵਿੱਚ ਕਮੈਂਟ ਕੀਤਾ ਸੀ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀ ਕਿ ਜਦੋਂ ਤੋਂ ਐਸਡੀਆਰਐਫ ਬਣੀ ਹੈ ਉਦੋਂ ਉਦੋਂ ਦਾ ਪੂਰਾ ਡਾਟਾ ਉਹਨਾਂ ਨੂੰ ਲੈ ਕੇ ਆ ਜਾਣਾ ਚਾਹੀਦਾ ਸੀ।
ਜੀ। ਬਿਲਕੁਲ।
ਤੋ ਅੱਜ ਮੁੱਖ ਮੰਤਰੀ ਉਸ ਡਾਟੇ ਦੇ ਨਾਲ ਪ੍ਰੈਸ ਕਾਨਫਰੰਸ ਕਰਨ ਆਏ ਸੀ ਤੇ ਉਹਨਾਂ ਨੇ ਜਿਹੜਾ ਦੱਸਿਆ ਕਿ 2010-11 ਤੋਂ ਜਿਹੜਾ ਹੈ ਇਹ ਫੰਡ ਆਉਣਾ ਸ਼ੁਰੂ ਹੋਇਆ ਤੇ ਉਦੋਂ ਤੋਂ ਲੈ ਕੇ 2025 ਤੱਕ ਇਹ ਜਿਹੜਾ ਕਰੰਟ ਈਅਰ ਚੱਲਦਾ ਹੈ।
ਜੀ।
ਸੋ ਟੋਟਲ ਉਹਨਾਂ ਨੇ ਦੱਸਿਆ ਕਿ 5012 ਕਰੋੜ ਰੁਪਏ ਜਿਹੜੇ ਨੇ ਐਸਡੀਆਰਐਫ ਦੇ ਖਾਤੇ ਦੇ ਵਿੱਚ ਆਏ ਹੈ ਔਰ ਇਹਦੇ ਵਿੱਚੋਂ 3820 ਕਰੋੜ ਰੁਪਏ ਸਰਕਾਰ ਨੇ, ਵੱਖ-ਵੱਖ ਸਰਕਾਰਾਂ ਜਿਹੜੀਆਂ ਰਹੀਆਂ, ਉਹ 'ਚ ਅਕਾਲੀ ਦਲ ਦੀ ਸਰਕਾਰ ਵੀ ਹੈ, ਕਾਂਗਰਸ ਦੀ ਸਰਕਾਰ ਵੀ ਹੈ ਔਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ, ਤੇ ਉਹਨਾਂ ਨੇ 3820 ਕਰੋੜ ਰੁਪਏ ਜਿਹੜੇ ਨੇ ਉਹ ਆਲਰੇਡੀ ਖਰਚੇ ਹੋਏ ਨੇ।
ਜੀ।
ਸੋ ਮੁੱਖ ਮੰਤਰੀ ਕਾਫੀ ਅਗਰੈਸਿਵ ਲੱਗ ਰਹੇ ਸੀਗੇ।
ਜੀ।
ਉਹਨਾਂ ਨੇ ਕਿਹਾ ਕਿ ਪੰਜਾਬ, ਉਹ ਇਸ ਤਰ੍ਹਾਂ ਦੀ ਉਹਨਾਂ ਦੀ ਗੱਲਬਾਤ ਤੋਂ ਜਿਹੜਾ ਪ੍ਰਭਾਵ ਮਿਲਿਆ, ਉਹ ਇਹ ਕਹਿ ਰਹੇ ਸੀਗੇ ਕਿ ਕੇਂਦਰ ਸਰਕਾਰ ਜਿਹੜੀ ਹੈ ਜਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਪੰਜਾਬ ਦੀ ਸਰਕਾਰ ਦੇ ਨਾਲ ਔਰ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਹੈ।
ਜੀ।
ਆਪਣੇ ਪੋਲੀਟੀਕਲ ਮੋਟਿਵ ਵਾਸਤੇ ਉਹਨਾਂ ਦੀ ਸਰਕਾਰ ਨੂੰ ਦਬਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਜੀ।
ਤੇ ਉਹਨਾਂ ਨੇ ਨਾਲ ਹੀ ਕਿਹਾ ਕਿ ਉਹ ਦਬਣ ਵਾਲੇ ਨਹੀਂ ਹੈ। ਉਹ ਉਸ ਤਰ੍ਹਾਂ ਦਾ ਗਾਣਾ ਤਾਂ ਜਿਹੜਾ ਉਹਨਾਂ ਦੇ ਚੋਣ ਕੈਂਪੇਨ ਦੇ ਵਿੱਚ ਚੱਲਦਾ ਹੁੰਦਾ ਸੀਗਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ।
ਜੀ। ਮੈਨੂੰ ਫਿਰਦੇ ਸੀ। ਜੀ।
ਸੋ ਉਹ ਉਸੇ ਤਰ੍ਹਾਂ ਦੀ ਟੋਨ ਦੇ ਵਿੱਚ ਉਹਨਾਂ ਨੇ ਉਹ ਗੱਲ ਕਹੀ ਕਿ ਉਹ ਦਬਣ ਵਾਲੇ ਨਹੀਂ ਹੈ ਔਰ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਹੋਰ ਪੈਸੇ ਨਹੀਂ ਦੇਣੇ ਨਾ ਦਿਓ, ਪਰ ਜਿਹੜਾ ਪੰਜਾਬ ਸਰਕਾਰ ਦਾ ਪੈਸਾ ਹੈ, ਚਾਹੇ ਉਹ ਜੀਐਸਟੀ ਦਾ ਪੈਸਾ ਹੈ, ਚਾਹੇ ਆਰਡੀਐਫ ਦਾ ਪੈਸਾ ਹੈ, ਉਹ ਤਾਂ ਦਿਓ।
ਜੀ।
ਸੋ ਇੱਥੇ ਇੱਕ ਗੱਲ ਹੋਰ ਦੱਸਦੇ ਹਾਂ ਕਿ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਹੈ ਕਿ ਕੇਂਦਰ ਵੱਲੋਂ ਜਿਹੜਾ ਹੈ ਪੰਜਾਬ ਦੇ ਫੰਡਾਂ ਦਾ ਪੈਸਾ ਰੋਕਿਆ ਗਿਆ। ਸੋ ਮੁੱਖ ਮੰਤਰੀ ਨੇ ਇਹ ਵੀ ਆਫਰ ਕਰ ਦਿੱਤਾ ਕਿ ਅਗਰ ਕੇਂਦਰ ਸਰਕਾਰ ਪੈਸੇ ਦੇ ਦੇ ਤਾਂ ਮੈਂ ਉਹ ਜਿਹੜਾ ਕੇਸ ਹੈ ਉਹ ਵੀ ਵਾਪਸ ਲੈ ਲਵਾਂਗਾ। ਪਰ ਉਹ ਕਹਿੰਦੇ ਕਿ ਬਾਰ-ਬਾਰ ਸਰਕਾਰ ਜਿਹੜੀ ਹੈ ਉਹ ਧੋਖਾ ਕਰਦੀ ਹੈ, ਇਸ ਕਰਕੇ ਉਹਨਾਂ ਨੂੰ ਬਹੁਤਾ ਇਹਨਾਂ ਤੇ ਇਤਬਾਰ ਨਹੀਂ ਹੈ ਤੇ ਉਹ ਪੰਜਾਬ ਦੇ ਲੋਕਾਂ ਨੇ, ਲੋਕ ਜਿਹੜੇ ਨੇ ਉਹ ਸਰਕਾਰ ਦੇ ਨਾਲ ਨੇ ਤੇ ਇਸ ਸੰਕਟ ਦੇ ਵਿੱਚੋਂ ਜਿਹੜੀ ਹੈ ਉਹ ਬਾਹਰ ਨਿਕਲਣਗੇ।
ਜੀ। ਲਾਲੀ ਸਰ, ਦੂਜਾ ਉਹਨਾਂ ਨੇ ਪੱਤਰਕਾਰਾਂ ਨੂੰ ਵੀ ਬੜਾ ਕੋਸਿਆ। ਉਹਨਾਂ ਨੇ ਕਿਹਾ ਵੀ ਜਦੋਂ ਮੈਂ ਹਸਪਤਾਲ ਦੇ ਵਿੱਚ ਐਡਮਿਟ ਸੀ ਤਾਂ ਕਈ ਪੱਤਰਕਾਰਾਂ ਨੇ, ਵੱਡੇ ਪੱਤਰਕਾਰਾਂ ਨੇ ਮੈਨੂੰ ਬਦਲੇ ਦਿੱਤਾ ਸੀ ਤੇ ਦੋ ਤਿੰਨ ਜਿਹੜੇ ਮੁੱਖ ਮੰਤਰੀ ਸੀ ਪੰਜਾਬ ਦੇ ਉਹ ਵੀ ਬਦਲਤੇ ਸੀ ਵੀ ਮੇਰੇ ਤੋਂ ਬਾਅਦ ਵੀ ਹੋਰ ਕੌਣ ਹੋ ਸਕਦਾ। ਤੁਸੀਂ ਕਿਵੇਂ ਦੇਖ ਸਕਦੇ ਹੋ ਇਸ ਬਿਆਨ ਨੂੰ ਲੈ ਕੇ, ਜਿਵੇਂ ਅੱਜ ਉਹ ਬੜੇ ਵਰੇ ਨੇ ਪੱਤਰਕਾਰਾਂ ਉੱਤੇ?
ਜਿਵੇਂ ਕਹਿੰਦੇ ਹੁੰਦੇ ਨਾ ਵੀ ਗਰੀਬ ਦੀ ਘਰ ਵਾਲੀ ਹਰ ਦੀ ਭਾਬੀ ਹੁੰਦੀ ਹੈ।
ਜੀ।
ਸੋ ਜਿਹੜਾ ਮੀਡੀਆ ਹੈ ਨਾ, ਇਹ ਸੌਫਟ ਟਾਰਗੇਟ ਹੈ। ਤੁਸੀਂ ਕੋਈ ਵੀ ਗੱਲ ਕਰਦੇ ਹੋ
ਜੀ।
ਜਿਹੜੀ ਹੈ ਬੀਜੇਪੀ ਦੇ ਖਿਲਾਫ ਕਰਦੇ ਹੋ, ਬੀਜੇਪੀ ਨੂੰ ਮੀਡੀਆ ਬਾਰੇ ਪੁੱਛ ਲਿਓ, ਉਹ ਸੇਮ ਕਹੇਗੀ, ਅਕਾਲੀ ਦਲ ਸੇਮ ਕਹੇਗਾ, ਹੈ ਨਾ।
ਬਿਲਕੁਲ।
ਜਦੋਂ ਸੱਤਾ ਦੇ ਵਿੱਚ ਤੁਸੀਂ ਹੁੰਨੇ ਹੋ ਤਾਂ ਤੁਹਾਨੂੰ ਮੀਡੀਆ ਜਿਹੜਾ ਨਾ ਉਹ ਜ਼ਹਿਰ ਵਰਗਾ ਨਜ਼ਰ ਆਉਂਦਾ। ਸੋ ਇਹ ਮਾਨ ਸਾਹਿਬ ਜਿਹਨਾਂ ਯੂਟਿਊਬਰਸ ਦੀ ਜਾਂ ਗੱਲ ਕਰ ਰਹੇ ਨੇ, ਇਹ ਜਦੋਂ ਪੋਲਿਟਿਕਸ 'ਚ ਆਉਣ ਤੋਂ ਪਹਿਲਾਂ ਜਾਂ ਈਵਨ ਜਿਹੜੀ ਪੰਜਾਬ ਦੀ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਵੀ ਉਹਨਾਂ ਦੇ ਨਾਲ ਘੁੰਮਦੇ ਹੁੰਦੇ ਸੀ, ਉਹਨਾਂ ਦੀਆਂ ਸਲਾਹਾਂ ਲੈਂਦੇ ਸੀ, ਠੀਕ ਹੈ ਨਾ।
ਜੀ। ਬਿਲਕੁਲ।
ਸੋ ਮਤਲਬ ਪਾਰਲੀਮੈਂਟ 'ਚ ਬੋਲਣ ਤੋਂ ਪਹਿਲਾਂ ਉਹਨਾਂ ਦੀਆਂ ਸਲਾਹਾਂ ਲੈਂਦੇ ਹੁੰਦੇ ਸੀ ਤੇ ਹੁਣ ਉਹੀ ਪੱਤਰਕਾਰ ਇਹਨਾਂ ਨੂੰ ਬੁਰੇ ਲੱਗਦੇ ਨੇ।
ਬਿਲਕੁਲ।
ਸੋ ਜਿਹੜੀ ਜਿਵੇਂ ਮੈਂ ਗੱਲ ਕਿਹਾ ਕਿ ਉਹਨਾਂ ਦੀ ਅੱਜ ਦੀ ਜਿਹੜੀ ਸ਼ੈਲੀ ਸੀਗੀ ਬੋਲਣ ਦੀ, ਉਹ ਐਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਉਹ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੇ ਦੌਰਾਨ ਜੋ ਕੁਝ ਹੋਇਆ ਜਾਂ ਪਾਰਟੀ ਜਾਂ ਸਰਕਾਰ ਨੂੰ ਜਿਸ ਤਰ੍ਹਾਂ ਆਲੋਚਨਾਵਾਂ ਦਾ ਸਾਹਮਣਾ ਕਰਨਾ ਪਿਆ ਜਾਂ ਸਰਕਾਰ ਇਸ ਤਰ੍ਹਾਂ ਲੱਗਿਆ ਕਿ ਸਰਕਾਰ ਜਿਹੜੀ ਹੈ 12,000 ਕਰੋੜ ਦੇ ਜਿਹੜਾ ਇਸ਼ੂ ਹੈ ਉਹਦੇ ਤੇ ਬੈਕਫੁੱਟ ਤੇ ਹੈ।
ਜੀ।
ਸੋ ਇਹ ਇੱਕ ਕਹਿੰਦੇ ਨਾ ਕ੍ਰਿਕਟ ਦੀ ਭਾਸ਼ਾ ਦੇ ਵਿੱਚ ਕਿ ਅੱਗੇ ਆ ਕੇ ਅੱਗੇ ਵੱਧ ਕੇ ਬੈਟਿੰਗ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ।
ਬਿਲਕੁਲ।
ਸੋ ਉਹ ਉਸੇ ਤਰ੍ਹਾਂ ਜਿਹੜਾ ਮੀਡੀਆ ਹੈ ਉਸ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ, ਕਿਉਂਕਿ ਸੋਸ਼ਲ ਮੀਡੀਆ ਦਾ ਇਹਦੇ 'ਚ ਬਹੁਤ ਵੱਡਾ ਯੋਗਦਾਨ ਹੈ ਕਿ ਸੋਸ਼ਲ ਮੀਡੀਆ ਨੇ ਹੜ੍ਹਾਂ ਦੀ ਜਿਸ ਤਰ੍ਹਾਂ ਦੀ ਕਵਰੇਜ ਦਿਖਾਈ ਜਾਂ ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਲੋਕਾਂ ਨੂੰ ਪੇਸ਼ ਕੀਤੀ, ਉਹਦੇ ਨਾਲ ਸਰਕਾਰ ਦਾ ਔਖਾ ਹੋਣਾ ਜਾਇਜ਼ ਹੈ।
ਜੀ। ਬਿਲਕੁਲ। ਜੀ।
ਪਰ ਜਿਹੜੀ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਪੋਲੀਟੀਕਲ ਜਿਹੜੀ ਗੱਲਬਾਤ ਚੱਲ ਰਹੀ ਸੀਗੀ, ਕਿ ਉਹਨਾਂ ਨੂੰ ਬਦਲਣ ਦੀ ਗੱਲਬਾਤ ਹੋ ਰਹੀ ਸੀਗੀ। ਸੋ ਇਹ ਗੱਲਾਂ ਚੱਲਦੀਆਂ ਸੀ, ਪਾਰਟੀ ਦੇ ਵਿੱਚ ਵੀ ਚੱਲਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਵੀ ਜਿਵੇਂ ਇੱਕ ਮੰਤਰੀ ਦੇ ਨਾਲ ਮੁੱਖ ਮੰਤਰੀ ਸਾਹਿਬ ਦੀ ਰੈਜ਼ੀਡੈਂਸ ਦੇ ਉੱਤੇ ਬਿਹੇਵ ਕੀਤਾ ਗਿਆ, ਉਹ ਵੀ ਖਬਰਾਂ ਆਈਆਂ ਹੈ ਨਾ। ਸੋ ਪੋਲਿਟਿਕਸ ਦੇ ਵਿੱਚ ਪੱਤਰਕਾਰ ਹਮੇਸ਼ਾ ਸੋਰਸਸ ਦੇ ਬੇਸ ਤੇ ਕੰਮ ਕਰਦੇ ਨੇ ਔਰ ਜਿਹੜੇ ਪੱਤਰਕਾਰ ਇਹ ਖਬਰਾਂ ਚਲਾ ਰਹੇ ਸੀਗੇ, ਉਹ ਕੋਈ ਲੱਲੂ ਪੰਜੂ ਪੱਤਰਕਾਰ ਨਹੀਂ ਸੀਗੇ। ਉਹਨਾਂ ਦਾ ਲੰਬਾ ਤਜਰਬਾ ਹੈ ਔਰ ਇਹਨਾਂ ਦੀ ਉਹਨਾਂ ਨਾਲ ਦੋਸਤੀ ਰਹੀ ਹੈ।
ਬਿਲਕੁਲ।
ਸੋ ਜਿਸ ਤਰ੍ਹਾਂ ਉਹਨਾਂ ਨੇ ਨਾਂ ਨਹੀਂ ਲਿਆ, ਮੈਂ ਵੀ ਨਾਂ ਨਹੀਂ ਲੈਂਦਾ, ਇਹਨਾਂ ਦੀ ਉਹਨਾਂ ਨਾਲ ਦੋਸਤੀ ਰਹੀ ਹੈ ਤੇ ਉਹਨਾਂ ਤੋਂ ਸਲਾਹ ਲੈਂਦੇ ਰਹੇ। ਸੋ ਮੈਨੂੰ ਲੱਗਦਾ ਕਿ ਉਹ ਮੀਡੀਆ ਦਾ ਜਿਹੜਾ ਗੁੱਸਾ ਹੈ, ਕਿਉਂਕਿ ਮੇਨ ਸਟ੍ਰੀਮ ਮੀਡੀਆ ਦਾ ਸਰਕਾਰਾਂ ਨੇ ਕੈਪਚਰ ਕੀਤਾ ਹੋਇਆ, ਸੋਸ਼ਲ ਮੀਡੀਆ ਤੋਂ ਜਿੰਨਾ ਤੁਸੀਂ ਕਰ ਸਕਦੇ ਹੋ ਉਹ ਵੀ ਤੁਸੀਂ ਕੀਤਾ ਹੋਇਆ। ਠੀਕ ਹੈ ਨਾ। ਸੋ ਜਿਹੜੇ ਲੋਕ ਤੁਹਾਡੇ ਕਾਬੂ ਨਹੀਂ ਆਉਂਦੇ, ਉਹ ਆਪਣੀ ਇੰਡੀਪੈਂਡੈਂਟ ਗੱਲ ਰੱਖਦੇ ਨੇ, ਇੰਡੀਪੈਂਡੈਂਟ ਰਾਏ ਰੱਖਦੇ ਨੇ, ਉਹ ਤੁਹਾਨੂੰ ਫਿਰ ਜਿਹੜੇ ਆ
ਸਰ, ਪਿਛਲੇ ਦਿਨੀ ਸੀਐਮ ਦਾ ਜਿਹੜਾ ਬਿਆਨ ਹੈ ਉਹ ਵੀ ਜਿਹੜਾ ਸਾਹਮਣੇ ਆਇਆ ਸੀ, ਉਹਨਾਂ ਨੇ ਇੱਕ ਪੱਤਰਕਾਰ ਨੂੰ ਕਿਹਾ ਸੀ, ਜਦੋਂ ਪੱਤਰਕਾਰ ਨੇ ਪੁੱਛਿਆ ਸਰ ਤੁਸੀਂ ਕਿਵੇਂ ਹੜ੍ਹ ਪ੍ਰਭਾਵਿਤ ਖੇਤਰ ਜਿਹੜਾ ਦੇਖ ਰਹੇ ਹੋ, ਦੌਰਾ ਕਰ ਰਹੇ ਹੋ, ਕਿਵੇਂ ਦੇਖਦੇ ਹੋ ਤੁਸੀਂ, ਤਾਂ ਉਹਨਾਂ ਨੇ ਕਿਹਾ ਸੀ ਤੁਸੀਂ ਪੀਟੀਸੀ ਦੇ ਪੱਤਰਕਾਰ ਹੋ। ਇਹ ਵੀ ਕਿਤੇ ਨਾ ਕਿਤੇ ਲੱਗਦਾ ਵੀ ਜਿਹੜਾ ਸੀਐਮ ਮਾਨ ਦੀ ਹੈ ਜਿਹੜੇ ਮੀਡੀਆ ਪ੍ਰਤੀ ਜਿਹੜੀ ਉਹਦੀ ਸੋਚ ਜ਼ਾਹਿਰ ਕਰਦੀ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਇਕੱਲੀ ਇਹਨਾਂ ਦੀ ਗੱਲ ਨਹੀਂ ਹੈ, ਇਹਨਾਂ ਦੀ ਸੋਚ ਨਹੀਂ ਹੈ, ਇਹ ਸੋਚ ਸੱਤਾਧਾਰੀਆਂ ਦੀ ਹੈ।
ਜੀ।
ਪੀਟੀਸੀ ਦੇ ਜਿਹੜੇ ਮਾਲਕ ਨੇ ਬਾਦਲ ਪਰਿਵਾਰ, ਜਦੋਂ ਉਹਨਾਂ ਦੀ ਸਰਕਾਰ ਸੀ, ਤੁਸੀਂ ਉਦੋਂ ਕਾਲਜਾਂ ਸਕੂਲਾਂ 'ਚ ਪੜ੍ਹਦੇ ਹੋਵੋਗੇ, ਪਰ ਅਸੀਂ ਦੇਖਿਆ, ਅਸੀਂ ਭੁਗਤਿਆ ਹੋਇਆ ਉਹਦੇ 'ਚ। ਠੀਕ ਹੈ ਨਾ। ਕਈ ਚੈਨਲਸ ਜਿਹੜੇ ਸੀਗੇ ਉਹਨਾਂ ਦਾ ਕਰੋੜਾਂ ਰੁਪਇਆ ਜਿਹੜਾ ਲੱਗਿਆ ਹੋਇਆ, ਉਹਨਾਂ ਨੂੰ ਚੱਲਣ ਨਹੀਂ ਦਿੱਤਾ ਅਕਾਲੀ ਦਲ ਨੇ।
ਬਿਲਕੁਲ।
ਡੇ ਐਂਡ ਨਾਈਟ ਬਹੁਤ ਵੱਡੀ ਐਗਜ਼ਾਮਪਲ ਹੈ। ਕੰਵਰ ਸੰਧੂ ਬਹੁਤ ਪ੍ਰੋਮੀਨੈਂਟ ਇਸ ਸਾਡੇ ਰੀਜਨ ਦੇ ਪੱਤਰਕਾਰ ਹੋਏ ਹੈ, ਠੀਕ ਹੈ। ਅੱਜ ਫਿਰ ਉਹ ਬਾਅਦ ਚ ਆਮ ਆਦਮੀ ਪਾਰਟੀ 'ਚ ਵੀ ਸ਼ਾਮਲ ਹੋਏ ਤੇ ਉਹ ਹਿੰਦੁਸਤਾਨ ਟਾਈਮਸ ਦੇ ਇੱਥੇ ਰੈਜ਼ੀਡੈਂਟ ਐਡੀਟਰ ਹੁੰਦੇ ਸੀਗੇ। ਉਹਨਾਂ ਨੇ ਉਹ ਚੈਨਲ ਸ਼ੁਰੂ ਕੀਤਾ ਸੀ ਤੇ ਮੈਂ ਖੁਦ ਪੰਜਾਬੀ ਟੀਮ ਦੇ ਵਿੱਚ ਸੀਗਾ ਉੱਥੇ। ਪਰ ਸਾਰਾ ਕੁਝ ਪੈਸੇ ਵੀ ਲੈਣ ਦੇ ਬਾਵਜੂਦ ਉਹ ਚੈਨਲ ਜਿਹੜਾ ਹੈ ਕੇਬਲ ਤੇ ਚੱਲਣ ਨਹੀਂ ਦਿੱਤਾ।
ਬਿਲਕੁਲ।
ਔਰ ਇਸ ਤਰ੍ਹਾਂ ਦਾ ਇੱਕ ਚੈਨਲ ਨਹੀਂ, 5-7 ਚੈਨਲਾਂ ਦੀਆਂ ਮੈਂ ਤੁਹਾਨੂੰ ਸਟੋਰੀਜ਼ ਦੱਸ ਸਕਦਾ। ਸੋ ਇਹ ਇੱਕ ਮਾਨਸਿਕਤਾ ਹੁੰਦੀ ਸੱਤਾਧਾਰੀਆਂ ਦੀ ਕਿ ਅਸੀਂ ਜਿਹੜੀ ਇੰਡੀਪੈਂਡੈਂਟ ਵੌਇਸ ਹੈ ਉਹਨੂੰ ਬੋਲਣ ਨਹੀਂ ਦੇਣਾ।
ਬਿਲਕੁਲ।
ਹਾਂਜੀ। ਸੋ ਜਦੋਂ ਮਾਲਵਿੰਦਰ ਸਿੰਘ ਮਾਲੀ ਜਦੋਂ ਤਾਂ ਅਕਾਲੀ ਦਲ ਦੇ ਖਿਲਾਫ ਬੋਲੇ, ਕਾਂਗਰਸ ਦੇ ਖਿਲਾਫ ਬੋਲੇ ਜਾਂ ਕਿਸੇ ਹੋਰ ਪਾਰਟੀ ਦੇ ਖਿਲਾਫ ਬੋਲੇ ਤਾਂ ਉਹ ਬਹੁਤ ਵਧੀਆ ਨੇ, ਪਰ ਜੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਵਾਲ ਚੁੱਕਣ ਤਾਂ ਫਿਰ ਉਹ ਜਿਹੜੇ ਨੇ ਉਹਨਾਂ ਤੇ ਪਰਚਾ ਵੀ ਦਰਜ ਹੋ ਜਾਂਦਾ ਹੈ।
ਜੀ ਬਿਲਕੁਲ।
ਤੇ ਪਰਚਾ ਵੀ ਕਿਸੇ ਵੀ ਤਰ੍ਹਾਂ ਦਾ ਹੋ ਜਾਂਦਾ ਵੀ ਉਹ ਕਿਤੇ ਬੰਦਾ ਬੈਠਾ ਤੇ ਘਰ ਬੈਠੇ ਨੂੰ ਰੋਟੀ ਖਾਂਦੇ ਨੂੰ ਚੱਕ ਲਿਆ ਜਾਂਦਾ, ਜਿਵੇਂ ਉਹ ਬਹੁਤ ਵੱਡਾ ਕੋਈ ਗੈਂਗਸਟਰ ਜਾਂ ਕ੍ਰਿਮੀਨਲ ਹੋਵੇ।
ਸੋ ਇਹ ਇੱਕ ਇੰਡੀਪੈਂਡੈਂਟ ਜਿਹੜੀਆਂ ਵੌਇਸਸ ਹੈ, ਉਹਨਾਂ ਨੂੰ ਜਿਹੜਾ ਹੈ ਖਤਮ ਕਰਨ ਦਾ ਜਾਂ ਉਹਨਾਂ ਦਾ ਗਲਾ ਘੁੱਟਣ ਦੀ ਇੱਕ ਕੋਸ਼ਿਸ਼ ਹੁੰਦੀ ਹੈ।
ਜੀ। ਬਿਲਕੁਲ।
ਸੋ ਇਹ ਜਿਹੜੀ ਮਾਨਸਿਕਤਾ ਹੈ, ਉਸੇ ਤਰ੍ਹਾਂ ਦੀ ਨਿਕਲਦੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਮੈਂ ਦੱਸ ਦਿੰਦਾ ਤੁਹਾਨੂੰ, ਕੈਪਟਨ ਅਮਰਿੰਦਰ ਸਿੰਘ ਦਾ ਜਦੋਂ ਰਾਜ ਹੁੰਦਾ ਸੀ, ਇੱਕੋ ਇੱਕ ਚੈਨਲ ਚੱਲਦਾ ਹੁੰਦਾ ਸੀਗਾ, ਪੰਜਾਬ ਟੂਡੇ। ਉਹ ਕਿਸੇ ਨੂੰ ਐਡ ਨਹੀਂ ਸੀ ਦਿੰਦੇ ਹੋਰ ਕਿਸੇ ਵੀ ਜਿਹੜਾ ਹੈ ਚੈਨਲ ਨੂੰ।
ਬਿਲਕੁਲ।
ਤੇ ਅਕਾਲੀਆਂ ਨੇ ਕਿ ਕੋਈ ਹੋਰ ਚੈਨਲ ਸ਼ੁਰੂ ਨਹੀਂ ਹੋਣ ਦਿੱਤਾ। ਈਵਨ ਅਕਾਲੀ ਦਲ ਦੇ ਲੀਡਰ ਦਾ, ਅਜੈਬ ਸਿੰਘ ਮਖਮੈਲਪੁਰਾ ਇੱਕ ਲੀਡਰ ਨੇ, ਉਹਨਾਂ ਨੇ ਇੱਕ ਪਟਿਆਲੇ ਤੋਂ ਚੈਨਲ ਸ਼ੁਰੂ ਕੀਤਾ ਸੀ, ਉਹਨਾਂ ਦਾ ਆਪਣੇ ਲੀਡਰ ਦਾ ਚੈਨਲ ਨਹੀਂ ਸ਼ੁਰੂ ਹੋਣ ਦਿੱਤਾ ਸੀ।
ਜੀ। ਬਿਲਕੁਲ।
ਸੋ ਭਗਵੰਤ ਮਾਨ ਦੀ ਗੱਲ ਜਦੋਂ ਕਰਦੇ ਹਾਂ, ਸੁਖਬੀਰ ਬਾਦਲ ਦੀ ਜਦੋਂ ਗੱਲ ਕਰਦੇ ਹਾਂ ਜਾਂ ਕੈਪਟਨ ਅਮਰਿੰਦਰ ਦੀ ਗੱਲ ਕਰਦੇ ਹਾਂ, ਇਹ ਜਦੋਂ ਸੱਤਾ 'ਚ ਹੁੰਦੇ ਨੇ ਤਾਂ ਮੀਡੀਆ ਇਹਨਾਂ ਦਾ ਦੁਸ਼ਮਣ, ਇਹਨਾਂ ਨੂੰ ਦੁਸ਼ਮਣ ਲੱਗਦਾ। ਤੇ ਇਹ ਸਿਰਫ ਆਪਣੇ ਜਿਹੜੇ ਇਹਨਾਂ ਦੇ ਚੇਲੇ ਚਾਪਟੇ ਆ ਜਾਂ ਇਹਨਾਂ ਦੇ ਜਿਹੜੇ ਪੇਡ ਬੰਦੇ ਆ ਜਾਂ ਪੇਡ ਮੀਡੀਆ ਹਾਊਸਸ ਹੈ, ਉਹੀ ਉਹਨਾਂ ਨੂੰ ਲੱਗਦਾ ਕਿ ਇਹ ਬਹੁਤ ਘੈਂਟ ਪੱਤਰਕਾਰ ਹੈ ਤੇ ਬਾਕੀ ਜਿਹੜੇ ਨੇ ਉਹਨਾਂ 'ਚ ਕੋਈ ਦਮ ਨਹੀਂ ਹੈ ਜਾਂ ਉਹ ਪੱਤਰਕਾਰ ਹੈ ਹੀ ਨਹੀਂ।
ਬਿਲਕੁਲ। ਜੀ ਬਿਲਕੁਲ।
ਜੀ।
ਅੱਛਾ ਸਰ, ਸੀਐਮ ਮਾਨ ਵੱਲੋਂ ਅੱਜ ਦੀ ਜਿਹੜੀ ਕਾਨਫਰੰਸ ਸੀ ਉਸ ਦੇ ਵਿੱਚ ਕੇਂਦਰੀ ਮੰਤਰੀਆਂ ਵੱਲੋਂ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੌਰਾਨ ਕੀਤੇ ਗਏ ਦੌਰੇ ਸੀ ਉਹਨਾਂ ਨੂੰ ਲੈ ਕੇ ਵੀ ਘੇਰਿਆ ਗਿਆ। ਉਹਨਾਂ ਨੇ ਕਿਹਾ ਵੀ ਸ਼ਿਵਰਾਜ ਚੌਹਾਨ ਪੰਜਾਬ ਦੇ ਵਿੱਚ ਆਏ ਸੀ, ਪਰ ਜਾ ਕੇ ਉਹਨਾਂ ਨੇ ਕੋਈ ਦਿੱਲੀ ਦੇ ਵਿੱਚ ਕੋਈ ਰਿਪੋਰਟ ਵਗੈਰਾ ਨਹੀਂ ਦਿੱਤੀ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਤੇ ਚੁੱਪ ਕਰਕੇ ਬੈਠ ਗਏ। ਉਸ ਤੋਂ ਬਾਅਦ ਮੋਦੀ ਆਏ ਤੇ ਉਹ 1600 ਕਰੋੜ ਰੁਪਇਆ ਦੇ ਗਏ ਤੇ ਪੰਜਾਬ ਲਈ ਕੁਝ ਬਹੁਤਾ ਵੱਡਾ ਨਹੀਂ ਕੀਤਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਜਿਵੇਂ ਉਹਨਾਂ ਨੇ ਤੰਜ ਕੱਸਿਆ ਕੇਂਦਰੀ ਮੰਤਰੀਆਂ ਨੂੰ ਲੈ ਕੇ?
ਹਾਂ, ਐਕਚੁਅਲੀ ਗੁਰਦਾਸਪੁਰ ਦੇ ਵਿੱਚ ਇੱਕ ਹੋਰ ਕੇਂਦਰੀ ਰਾਜ ਮੰਤਰੀ ਅੱਜ ਕੱਲ੍ਹ ਦੌਰੇ ਤੇ ਆਏ ਹੋਏ ਨੇ।
ਜੀ।
ਕੱਲ੍ਹ ਉਹ ਰੋਪੜ ਡਿਸਟ੍ਰਿਕਟ ਦੇ ਵਿੱਚ ਸੀਗੇ, ਇੱਕ ਮੰਤਰੀ ਰੋਪੜ ਡਿਸਟ੍ਰਿਕਟ ਦੇ ਵਿੱਚ ਸੀਗੇ, ਇਹ ਗੁਰਦਾਸਪੁਰ ਸੀਗੇ। ਸੋ ਉਹਨਾਂ ਦੇ ਬਾਰੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਸੀਗਾ ਤੇ ਮੁੱਖ ਮੰਤਰੀ ਨੇ ਕਿਹਾ ਕਿ ਇਹ ਜਿਹੜਾ ਫੋਟੋਆਂ ਖਿਚਾਉਣ ਵਾਲਾ ਉਹਨਾਂ ਦੇ ਦੌਰੇ ਹੈ, ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੀ ਸਟੇਟਮੈਂਟ ਵੀ ਦੇਖ ਰਿਹਾ ਸੀ ਜਿਹੜੇ ਮਿਨਿਸਟਰ ਆਏ ਹੋਏ ਹੈ।
ਜੀ। ਬਿਲਕੁਲ।
ਉਹਨਾਂ ਨੇ ਕਿਹਾ ਕਿ ਇਹ ਜੀ ਪੈਸੇ ਤਾਂ ਸਰਕਾਰ ਕੋਲ ਬਹੁਤ ਹੈ, ਸਰਕਾਰੀ ਅਧਿਕਾਰੀ ਜਿਹੜੇ ਨੇ ਡੀਸੀ ਜ਼ਿਲ੍ਹਾ ਲੈਵਲ ਦੇ, ਉਹ ਰਿਪੋਰਟਾਂ ਤਿਆਰ ਕਰ ਰਹੇ ਨੇ ਤੇ ਜਦੋਂ ਆਉਣਗੇ ਤੇ ਅਸੀਂ ਫਿਰ ਕੇਂਦਰ ਤੋਂ ਹੋਰ ਪੈਸਾ ਆ ਜਾਏਗਾ, ਤੇ ਵੈਸੇ ਪੰਜਾਬ ਸਰਕਾਰ ਕੋਲ ਪੈਸਾ ਬਹੁਤ ਹੈ।
ਜੀ। ਬਿਲਕੁਲ।
ਤੇ ਉਹ ਇਸੇ ਗੱਲ ਨੂੰ ਲੈ ਕੇ ਮੁੱਖ ਮੰਤਰੀ ਖਫਾ ਦਿਖੇ। ਉਹਨਾਂ ਨੇ ਕਿਹਾ ਕਿ ਫਿਰ ਫੋਟੋਆਂ ਖਿਚਾਉਣ ਤੁਸੀਂ ਆਉਂਦੇ ਹੋ ਇੱਥੇ, ਜੇ ਤੁਸੀਂ ਕੋਈ ਮਦਦ ਨਹੀਂ ਕਰਨੀ ਹੈ ਨੀ।
ਬਿਲਕੁਲ।
ਸ਼ਿਵਰਾਜ ਚੌਹਾਨ ਦਾ ਉਹਨਾਂ ਨੇ ਹਵਾਲਾ ਦਿੱਤਾ ਕਿ ਸ਼ਿਵਰਾਜ ਚੌਹਾਨ ਨੇ ਜਿਹੜੀ ਰਿਪੋਰਟ ਦਿੱਤੀ ਸੀ ਉਹਦਾ ਕੀ ਬਣਿਆ।
ਜੀ।
ਹਾਂਜੀ, ਤੇ ਕਿਉਂਕਿ ਜਿੰਨੀ ਤਬਾਹੀ ਉਹ ਹੜ੍ਹਾਂ ਦੀ ਇੱਥੇ ਦੇਖ ਕੇ ਗਏ ਨੇ ਉਹ, ਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਰਿਐਕਸ਼ਨ ਸੀਗਾ ਸ਼ਿਵਰਾਜ ਸਿੰਘ ਚੌਹਾਨ ਦਾ, ਉਨੀ ਤਾਂ ਜਿਹੜੀ ਹੈ ਇਮੀਡੀਏਟ ਮਦਦ ਮੁੱਖ ਮੰਤਰੀ ਨੇ, ਸੌਰੀ ਪ੍ਰਧਾਨ ਮੰਤਰੀ ਨੇ ਨਹੀਂ ਕੀਤੀ।
ਬਿਲਕੁਲ। ਬਿਲਕੁਲ। ਬਿਲਕੁਲ।
ਸੋ ਇਹ ਗੱਲਾਂ ਮੁੱਖ ਮੰਤਰੀ ਰੱਖ ਰਹੇ ਸੀਗੇ ਔਰ ਉਹਨਾਂ ਨੂੰ ਲੱਗਦਾ ਸੀ ਕਿ ਬੀਜੇਪੀ, ਉਹਨਾਂ ਨੇ ਕਿਹਾ ਵੀ ਇਹ ਸ਼ਬਦ ਵਰਤੇ ਕਿ ਬੀਜੇਪੀ ਪੋਲਿਟਿਕਸ ਕਰ ਰਹੀ ਹੈ, ਹੜ੍ਹਾਂ ਦੇ ਨਾਂ ਦੇ ਉੱਤੇ ਪੰਜਾਬ ਸਰਕਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫੰਡ ਰੋਕੇ ਜਾ ਰਹੇ ਨੇ ਤੇ ਜਿਹੜੇ ਕੇਂਦਰੀ ਵਜ਼ੀਰ ਨੇ ਜਾਂ ਭਾਜਪਾ ਦੇ ਲੀਡਰ ਨੇ ਉਹ ਫੋਟੋ ਸੈਸ਼ਨ ਕਰਵਾਉਣ ਆਉਂਦੇ ਨੇ।
ਬਿਲਕੁਲ।
ਸੋ ਉਹਨਾਂ ਨੇ ਇਸ ਦੇ ਵਿੱਚ ਵੀ ਦੋਸ਼ ਲਾਇਆ ਕਿ ਸਿਆਸੀ ਪਾਰਟੀਆਂ ਜਿਹੜੀਆਂ ਹੋਰ ਨੇ ਉਹ ਤੇ ਮੀਡੀਆ ਨੂੰ ਵੀ ਇਨਵੋਲਵ ਕਰ ਲਿਆ ਕਿ ਉਹ ਇਸ ਮਾਮਲੇ ਤੇ ਬੋਲਦੀਆਂ ਨਹੀਂ, ਭਾਜਪਾ ਦੇ ਖਿਲਾਫ ਕੋਈ ਬੋਲਦਾ ਨਹੀਂ, ਕਿਉਂਕਿ ਸਾਰੇ ਈਡੀ ਔਰ ਸੀਬੀਆਈ ਦੀਆਂ ਰੇਡਸ ਤੋਂ ਡਰਦੇ ਆ।
ਹੂੰ ਬਿਲਕੁਲ ਜੀ। ਅੱਛਾ ਲਾਲੀ ਜੀ, ਹਰ ਪੱਖ ਤੋਂ ਅੱਜ ਸੀਐਮ ਮਾਨ ਨੇ ਬੀਜੇਪੀ ਨੂੰ ਘੇਰਿਆ। ਉਹਨਾਂ ਨੇ ਕਿਹਾ ਵੀ ਜਦੋਂ ਦਲਜੀਤ ਦੀ ਫਿਲਮ ਲੱਗਣੀ ਹੁੰਦੀ ਹੈ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਤਾਂ ਨਹੀਂ ਲੱਗਣ ਦਿੱਤੀ ਜਾਂਦੀ, ਪਰ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਟਰੋਫੀ ਚੱਲ ਰਹੀ ਹੈ, ਭਾਰਤ ਦੇ ਪਾਕਿਸਤਾਨ ਦਾ ਮੈਚ ਦੇਖਣ ਨੂੰ ਮਿਲ ਸਕਦਾ ਤੇ ਇਹ ਜਿਹੜਾ ਪਰਮਿਸ਼ਨ ਵੀ ਮਿਲ ਗਈ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਵੀ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਕੇਂਦਰ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਆਈ ਹੈ?
ਨਹੀਂ, ਇਹ ਪੰਜਾਬ ਨਾਲ ਧੱਕੇ ਦੀ ਤਾਂ ਗੱਲ ਨਹੀਂ ਹੈ।
ਹੂੰ
ਇਹ ਐਕਚੁਅਲੀ ਹੈ ਜਿਹੜੀ ਦੇਸ਼ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਪੋਲਿਟਿਕਸ ਚੱਲਦੀ ਹੈ ਕਿ ਮਾਈਨੋਰਟੀਜ਼ ਨੂੰ ਦਬਾਓ ਤੇ ਜਿਹੜੀ ਬਹੁਗਿਣਤੀ ਹੈ ਉਹ ਜੋ ਮਰਜ਼ੀ ਕਰੇ।
ਜੀ। ਹੂੰ ਬਿਲਕੁਲ। ਹੂੰ ਬਿਲਕੁਲ।
ਸੋ ਕਿਉਂਕਿ ਦਲਜੀਤ ਇੱਕ ਮਾਈਨੋਰਟੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੀ ਜਿਹੜਾ ਚੜ੍ਹਦਾ ਔਰ ਲਹਿੰਦੇ ਪੰਜਾਬ ਦੀ ਇੱਕ ਜਿਹੜੀ ਰਿਸ਼ਤੇਦਾਰੀ ਹੈ ਜਾਂ ਜਿਹੜੀ ਸਾਂਝ ਹੈ, ਉਸ ਨੂੰ ਜਿਹੜਾ ਦੇਸ਼ ਦੇ ਦੂਜੇ ਹਿੱਸਿਆਂ ਦੇ ਲੋਕ ਹੈ ਉਹ ਸਮਝਦੇ ਨਹੀਂ ਹੈ ਕਿ ਸਾਡਾ ਦੋਵਾਂ ਦਾ ਕਲਚਰ ਇੱਕ ਹੈ, ਭਾਸ਼ਾ ਇੱਕ ਹੈ।
ਹੂੰ ਬਿਲਕੁਲ। ਹੂੰ ਜੀ। ਹੂੰ ਬਿਲਕੁਲ।
ਈਵਨ ਸਾਡੇ ਜਿਹੜੇ ਬਹੁਤ ਸਾਰੇ ਧਾਰਮਿਕ ਸਥਾਨ ਹੈ ਉਹ ਪਾਕਿਸਤਾਨ ਦੇ ਵਿੱਚ ਨੇ ਤੇ ਪਾਕਿਸਤਾਨੀ ਪੰਜਾਬ ਦੇ ਜਿਹੜੇ ਲੋਕ ਉੱਥੇ ਰਹਿੰਦੇ ਨੇ ਉਹਨਾਂ ਦੇ ਬਹੁਤ ਸਾਰੇ ਧਾਰਮਿਕ ਸਥਾਨ ਇੱਥੇ ਨੇ, ਹਨਾ।
ਹੂੰ ਬਿਲਕੁਲ ਜੀ।
ਸੋ ਇਹ ਇੱਕ ਇਮੋਸ਼ਨਲ ਰਿਸ਼ਤਾ ਜਿਹੜਾ ਪੰਜਾਬੀਆਂ ਦਾ, ਸੋ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਉਹਨੂੰ ਸੱਟ ਵੱਜਦੀ ਹੈ ਕਿ ਜਦੋਂ, ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਹਨਾਂ ਨੇ ਬੜਾ ਸਾਹਿਬ ਅਮਿਤ ਸ਼ਾਹ ਜੀ
ਹੂੰ ਬਿਲਕੁਲ। ਹੂੰ ਬੇਟੇ।
ਦੇ ਹਵਾਲੇ ਨਾਲ ਕਿਹਾ ਕਿ ਉਹਨਾਂ ਦਾ ਬੇਟਾ ਜਿਹੜਾ ਉਹ BCCI ਨੂੰ ਕਿਉਂਕਿ ਲੀਡ ਕਰਦੇ ਨੇ, ਸੋ ਇਸ ਕਰਕੇ ਉਹ ਕੁਝ ਵੀ ਕਰ ਸਕਦੇ ਆ।
ਹੂੰ ਬਿਲਕੁਲ।
ਸੋ ਹੁਣ ਜਿਹੜੀਆਂ ਸੋ ਕਾਲਡ ਹਿੰਦੂਤਵਵਾਦੀ ਜਿਹੜੀਆਂ ਫੋਰਸਸ ਹੈ ਜਾਂ ਜਿਹੜੇ ਉਹ ਸੰਗਠਨ ਹੈ ਜਿਹੜੇ ਦਲਜੀਤ ਦੀ ਫਿਲਮ ਨੂੰ ਉਹਨਾਂ ਨੂੰ ਗਦਾਰ ਤੱਕ ਕਹਿ ਰਹੇ ਸੀ, ਉਹਨਾਂ ਦੀ ਸਿਟੀਜ਼ਨਸ਼ਿਪ ਤੱਕ ਰੱਦ ਕਰਨ ਦੀ ਗੱਲ, ਉਹ ਹੁਣ ਕਿੱਥੇ ਨੇ?
ਹੂੰ ਹੂੰ ਹੂੰ
ਉਹ ਕਿਉਂ ਨਹੀਂ ਬੋਲਦੇ?
ਹੂੰ ਬਿਲਕੁਲ।
ਹੁਣ ਤੁਸੀਂ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ, ਇਹ ਇਕੱਲੀ ਮੁੱਖ ਮੰਤਰੀ ਦੀ ਗੱਲ ਨਹੀਂ ਹੈ, ਇਹ ਮਾਈਂਡ ਹਰ ਪੰਜਾਬੀ ਦੇ ਮਨ 'ਚ ਹੈ।
ਹੂੰ ਬਿਲਕੁਲ।
ਹਾਂਜੀ, ਕਿ ਤੁਸੀਂ ਇੱਕ ਇਕੱਲੀ ਦਲਜੀਤ ਦੀ ਨਹੀਂ, ਇੱਕ ਹੋਰ ਫਿਲਮ ਸੀਗੀ ਚੱਲ ਮੇਰਾ ਪੁੱਤ 3 ਸ਼ਾਇਦ ਹੈ ਨਾ, ਅਮਰਿੰਦਰ ਗਿੱਲ ਦੀ, ਉਹ ਰਿਲੀਜ਼ ਹੀ ਨਹੀਂ ਹੋਈ।
ਹਾਂ, ਅਮਰਿੰਦਰ ਗਿੱਲ ਜੀ। ਹੂੰ ਬਿਲਕੁਲ।
ਸੋ ਕਾਫੀ ਕਈ ਫਿਲਮਾਂ ਜਿਹੜੀਆਂ ਸੀਗੀਆਂ ਪਾਈਪਲਾਈਨ 'ਚ ਉਹ ਠੱਪ ਹੋ ਗਈਆਂ, ਇਹ ਪੈਸਾ ਲੱਗਿਆ ਹੋਇਆ ਸੀਗਾ ਉਹਨਾਂ ਦਾ।
ਹੂੰ ਜੀ। ਹੂੰ ਬਿਲਕੁਲ।
ਹਾਂਜੀ, ਉਹ ਕਹਿੰਦੇ ਜੀ ਨਹੀਂ ਜੀ ਇਹ ਹਮਾਰੀ ਦੇਸ਼ ਭਗਤੀ ਹੈ, ਹਮਾਰੀ ਦੇਸ਼, ਹੁਣ ਦੇਸ਼ ਭਗਤੀ ਕਿੱਥੇ ਗਈ ਹੈ ਤੁਹਾਡੀ, ਕਿੱਥੇ ਗਈ ਹੈ ਨਾ?
ਕਿੱਥੇ ਗਈ? ਬਿਲਕੁਲ ਬਿਲਕੁਲ ਜੀ।
ਸੋ ਇਹ ਇਕੱਲੀ ਮੁੱਖ ਮੰਤਰੀ ਦੀ ਗੱਲ ਨਹੀਂ, ਮੈਨੂੰ ਲੱਗਦਾ ਇਹ ਲਗਭਗ ਸਾਰੇ ਪੰਜਾਬੀਆਂ ਦਾ ਹੀ ਓਪੀਨੀਅਨ ਐਸਾ ਹੈ ਕਿ ਲੋਕਾਂ ਦੇ, ਆਮ ਲੋਕਾਂ ਦੇ ਰਿਸ਼ਤਿਆਂ ਤੇ ਅਸਰ ਨਹੀਂ ਪੈਣਾ ਚਾਹੀਦਾ।
ਹੂੰ ਹੂੰ
ਸਰਕਾਰਾਂ ਜਿਹੜੀਆਂ ਨੇ ਉਹ ਵੱਡੇ ਸਰਕਾਰਾਂ ਦੇ ਡਿਪਲੋਮੈਟਿਕ, ਸਰਕਾਰਾਂ ਦੀ ਪੋਲਿਟਿਕਸ ਜੋ ਮਰਜ਼ੀ ਹੋਵੇ, ਪਰ ਜਿਹੜੇ ਆਮ ਲੋਕ ਨੇ ਉਹਨਾਂ ਦੇ ਹਿੱਤ, ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੇ ਰਿਸ਼ਤੇ, ਉਹਨਾਂ ਦੀਆਂ ਸਾਂਝਾਂ ਨਹੀਂ ਟੁੱਟਣੀਆਂ ਚਾਹੀਦੀਆਂ।
ਹੂੰ ਹੂੰ ਹੂੰ। ਅੱਛਾ ਸਰ, ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ, ਕੀ ਉਹ ਉਹਨਾਂ ਦੀ ਜਿਹੜੀ ਮੌਜੂਦਾ ਵਿਧਾਇਕ ਦੀ ਮੈਂਬਰਸ਼ਿਪ ਹੈ ਉਹ ਰੱਦ ਹੋ ਸਕਦੀ ਹੈ?
ਇਹਦੇ 'ਚ ਜਿਹੜੇ ਨਿਯਮ ਨੇ ਉਹ ਇਹ ਕਹਿੰਦੇ ਨੇ ਕਿ ਜੇਕਰ ਕਿਸੇ ਲੋਕ ਨੁਮਾਇੰਦੇ ਨੂੰ, ਚੁਣੇ ਹੋਏ ਲੋਕ ਨੁਮਾਇੰਦੇ ਨੂੰ ਸਜ਼ਾ ਹੋ ਜਾਏ, ਉਹ ਸਜ਼ਾ ਜਿਹੜੀ ਹੈ 3 ਸਾਲ ਤੋਂ ਵੱਧ ਹੋਏ ਤੇ ਉਹਦੇ 'ਤੇ ਕੋਈ ਰੋਕ ਨਾ ਲੱਗੇ, ਤੇ ਫਿਰ ਉਸ ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਹੋ ਜਾਂਦੀ ਹੈ।
ਹੂੰ ਜੀ। ਹੂੰ ਜੀ। ਹੂੰ
ਸੋ ਇਹਨਾਂ ਦੀ ਸਜ਼ਾ ਜਿਹੜੀ ਹੈ 4 ਜਿਹੜੀ ਹੈ ਸਾਲ ਹੋਈ ਹੈ ਇਹਨਾਂ ਨੂੰ।
ਜੀ।
4 ਸਾਲ ਦਾ ਮਤਲਬ ਹੈ ਕਿ ਇਹਨਾਂ ਦੀ ਮੈਂਬਰਸ਼ਿਪ ਰੱਦ ਹੋਏਗੀ ਜੇਕਰ ਜਿਹੜੀ ਉੱਚ ਅਦਾਲਤ ਹੈ ਇਹਨਾਂ ਦੀ ਸਜ਼ਾ ਉੱਤੇ ਰੋਕ ਨਹੀਂ ਲਾਉਂਦੀ ਤਾਂ।
ਹੂੰ ਜੀ।
ਅਸੀਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਘਟਨਾ ਦੇਖ ਚੁੱਕੇ ਹਾਂ, ਬੀਬੀ ਜਗੀਰ ਕੌਰ ਹੋਣਾਂ ਨੂੰ ਸਜ਼ਾ ਹੋਈ ਸੀਗੀ ਤੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹਨਾਂ ਨੂੰ ਛੱਡਣੀ ਪਈ ਸੀਗੀ।
ਹੂੰ ਜੀ। ਹੂੰ
ਸੋ ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਇਹਦੇ ਵਿੱਚ ਜੇਕਰ ਇਹਨਾਂ ਨੂੰ ਕੋਈ ਰਿਲੀਫ ਨਾ ਮਿਲਿਆ ਹਾਇਰ ਕੋਰਟ ਤੋਂ, ਤਾਂ ਫਿਰ ਇਹਨਾਂ ਦੀ ਮੈਂਬਰਸ਼ਿਪ ਰੱਦ ਹੋਏਗੀ ਔਰ ਪੰਜਾਬ ਨੂੰ ਇੱਕ ਹੋਰ ਜ਼ਿਮਨੀ ਚੋਣ ਦਾ ਸਾਹਮਣਾ ਕਰਨਾ ਪਏਗਾ।
ਹੂੰ ਬਿਲਕੁਲ ਜੀ। ਲਾਲੀ ਜੀ, ਵਿਰੋਧੀ ਧਿਰ ਨੇ ਜਿਹੜਾ ਸੀਐਮ ਮਾਨ ਨੂੰ ਚੈਲੰਜ ਦਿੱਤਾ ਸੀ ਵੀ ਡਿਬੇਟ ਕਰੋ ਸਾਡੇ ਨਾਲ ਆ ਕੇ, ਪਰ ਅੱਜ ਸੀਐਮ ਮਾਨ ਵੱਲੋਂ ਇਸ ਤੇ ਵੀ ਟਿੱਪਣੀ ਕੀਤੀ ਗਈ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਉਸੇ ਤਰ੍ਹਾਂ ਦਾ ਚੈਲੰਜ ਲੱਗਦਾ ਮੈਨੂੰ ਜਿਸ ਤਰ੍ਹਾਂ ਇੱਕ ਵਾਰ ਮੁੱਖ ਮੰਤਰੀ ਨੇ ਪਹਿਲਾਂ ਦਿੱਤਾ ਸੀਗਾ ਤੇ ਆਪ ਹੀ ਕੁਰਸੀ ਰੱਖ ਕੇ ਇਕੱਲੇ ਲੁਧਿਆਣੇ ਦੇ ਵਿੱਚ ਡਿਬੇਟ ਕਰ ਲਈ ਸੀਗੀ।
ਹੂੰ ਹਾਂ ਬਿਲਕੁਲ।
ਸੋ ਇਸ ਵਾਰ ਉਹਨਾਂ ਦੀ ਡਿਬੇਟ ਦਾ ਚੈਲੰਜ ਜਿਹੜਾ ਹੈ ਉਹ ਰਵਨੀਤ ਬਿੱਟੂ ਹੋਣਾਂ ਨੇ ਸਵੀਕਾਰ ਕਰ ਲਿਆ।
ਹੂੰ
ਉਹਨਾਂ ਨੇ ਕਿਹਾ ਕਿ ਦੱਸੋ ਜੀ ਕਿਹੜੇ ਚੈਨਲ ਤੇ ਕਦੋਂ ਆਉਣਾ, ਮੈਂ ਤੁਹਾਡੇ ਨਾਲ ਡਿਬੇਟ ਕਰਾਂਗਾ।
ਹੂੰ ਅੱਛਾ।
ਸੋ ਅੱਜ ਜਦੋਂ ਮੀਡੀਆ ਨੇ ਉਹਨਾਂ ਨੂੰ ਪੁੱਛਿਆ ਤੇ ਵੀ ਜੀ ਰਵਨੀਤ ਬਿੱਟੂ ਜੀ ਤੁਹਾਡੇ ਨਾਲ ਬਹਿਸ ਕਰਨਾ ਚਾਹੁੰਦੇ ਨੇ, ਤਾਂ ਕਹਿੰਦੇ ਰਵਨੀਤ ਬਿੱਟੂ ਨਾਲ ਬਹਿਸ ਕਰਾਂਗਾ ਮੈਂ, ਉਹ ਕੌਣ ਹੈ, ਉਹ ਕੀ ਚੀਜ਼ ਹੈ, ਉਹਦੀ ਤਾਂ ਰੇਲਵੇ 'ਚ ਨਹੀਂ ਚੱਲਦੀ।
ਹੂੰ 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 ਬਿਲਕੁਲ। ਹੂੰ
ਮੈਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਇੱਕ ਤੁਹਾਡੀ ਧੂਰੀ ਵਾਲੀ ਲਾਈਨ ਕਰਾ ਦਿਓ, ਕਹਿੰਦਾ ਨਹੀਂ ਇਹ ਨਹੀਂ ਮੇਰੇ ਤੋਂ ਹੋਣਾ, ਕੋਈ ਰੇਲਵੇ ਸਟੇਸ਼ਨ 'ਤੇ ਮਸ਼ੀਨ ਮਸ਼ੂਨ ਲਵਾਉਣੀ ਤਾਂ ਦੱਸ।
ਹੂੰ
ਸੋ ਇਸ ਤਰ੍ਹਾਂ ਭਗਵੰਤ ਮਾਨ ਉਹਨਾਂ ਦਾ ਜਿਹੜਾ ਸਟਾਈਲ ਹੈ, ਉਹਨਾਂ ਨੇ ਉਸੇ ਤਰ੍ਹਾਂ ਦੀ ਗੱਲਬਾਤ ਦਾ ਇੱਕ ਨਰੇਟਿਵ ਬਣਾ ਕੇ ਇਸ ਗੱਲ ਨੂੰ ਟਾਲ ਦਿੱਤਾ।
<laughs> ਜੀ ਜੀ ਬਿਲਕੁਲ। ਹੂੰ ਕਮੇਡੀ ਚ ਟਾਲ ਦਿੱਤਾ। ਜੀ। ਹੂੰ
ਪਰ ਜੇ ਮੁੱਖ ਮੰਤਰੀ ਨੇ ਚੈਲੰਜ ਕੀਤਾ ਸੀ ਤੇ ਉਹਨਾਂ ਨੇ ਐਕਸੈਪਟ ਵੀ ਕਰ ਲਿਆ ਸੀ, ਤਾਂ ਮੈਨੂੰ ਲੱਗਦਾ ਕਿ ਇਹ ਡਿਬੇਟ ਹੋਣੀ ਚਾਹੀਦੀ ਹੈ।
ਬਿਲਕੁਲ। ਡਿਬੇਟ ਹੋਣੀ ਚਾਹੀਦੀ ਹੈ। ਜੀ।
ਔਰ ਇਹਦੇ ਵਿੱਚ ਕੁਝ ਵੀ ਗਲਤ ਜਾਂ ਠੀਕ ਨਹੀਂ ਹੁੰਦਾ, ਪਰ ਇਹ ਹੁੰਦਾ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਹਮੇਸ਼ਾ ਸਰਕਾਰ ਦੇ ਉੱਤੇ ਕੁੰਡਾ ਹੁੰਦੀ ਹੈ, ਤੇ ਜੇ ਡਿਬੇਟ ਹੁੰਦੀ ਹੈ, ਬਹਿਸ ਹੁੰਦੀ ਹੈ, ਤਾਂ ਬਹੁਤ ਸਾਰੀਆਂ ਗੱਲਾਂ ਉਹਦੇ 'ਚ ਠੀਕ ਹੋ ਸਕਦੀਆਂ।
ਬਿਲਕੁਲ। ਬਿਲਕੁਲ, ਧੰਨਵਾਦ ਲਾਲੀ ਜੀ। ਸੋ ਇਹ ਸਨ ਅੱਜ ਦੇ ਮਸਲੇ, ਕੱਲ੍ਹ ਫੇਰ ਹਾਜ਼ਰ ਹੋਵਾਂਗੇ ਨਵੀਂ ਕਿਸੇ ਗੱਲਬਾਤ ਨਾਲ। ਧੰਨਵਾਦ।